ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਅਰਵਿੰਦ ਕੇਦਰੀਵਾਲ ਜੀ ਦਾ ਮਨੀਸ਼ ਸ਼ੋਦੀਆ ਜੀ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਲਾਇਆ ਤੇ ਉਹਦੀ ਆਵਾਜ਼ ਜਿਹੜੀ ਆ ਉਹ ਇੱਥੋਂ ਤੱਕ ਪਹੁੰਚੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਸ ਨੇ ਆ ਜਿਹੜਾ ਇਹ ਉਪਰਾਲਾ ਕੀਤਾ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਤੇ ਆਪਣੇ ਜਿਹੜੇ ਬੱਚੇ ਨੇ ਉਹਨਾਂ ਦੇ ਹੋਰ ਭਵਿੱਖ ਨੂੰ ਜਿਹੜਾ ਵਾ ਉਹ ਉਜਲ ਬਣਾਵਾਂਗੇ ਤੇ ਕਰੋੜਾਂ ਨਾਲ ਜਿਹੜੀਆਂ ਗਰਾਂਟਾਂ ਉਹ ਇਥੋਂ ਦੇ ਚਾਹੇ ਬਿਲਡਿੰਗਸ ਬਣਨੀਆਂ ਹੋਣ ਚਾਹੇ ਚਾਰਜਵੇਰੀ ਬਾਨੀ ਹੋਵੇ ਚਾਹੇ ਕੋਈ ਫਰਨੀਚਰ ਦੀ ਗੱਲ ਹੋਵੇ ਚਾਹੇ ਲੈਬਸ ਬਣਾਉਣੀਆਂ ਹੋਣ ਚਾਹੇ ਕੋਈ ਹੋਰ ਡਿਜੀਟਲ ਜਾਂ ਕੰਪਿਊਟਰ ਲੈਬਸ ਲਈ ਪੈਸੇ ਹੋਣ ਉਹ ਸਾਰੇ ਜਿਹੜੇ ਜਾਰੀ ਕਰ ਰਹੇ ਨੇ ਤੁਹਾਡਾ ਕੀ ਹਾਲ ਕਿੰਨੇ ਵਿੱਚ ਕਿੰਨਾ ਜਿਹੜੀ ਗ੍ਰਾਂਟ ਕਿੰਨੇ ਸਾਲ ਜਾਰੀ ਸਾਰੇ ਸਕੂਲਾਂ ਦੇ ਵਿੱਚ ਗ੍ਰਾਂਟ ਜਿਹੜੀ ਆ ਉਹ ਜਾਰੀ ਹੋ ਚੁੱਕੀ ਆ ਕਿਸੇ ਦੇ ਵਿੱਚ 2 ਲੱਖ ਹੋਈ ਕਿਸੇ ਵਿੱਚ 5 ਲੱਖ ਹੋਈ ਕਿਸੇ ਵਿੱਚ ਆ ਸਕੂਲ ਜਿੱਥੇ ਆਪਾਂ ਖੜੇ ਆ ਇੱਥੇ 1 ਕਰੋੜ ਰੁਪਈਆ 1 ਕਰੋੜ ਤੇ 27 ਲੱਖ ਜਿਹੜਾ ਰੁਪਈਆ ਵਾ ਉਹ ਗ੍ਰਾਂਟ ਜਾਰੀ ਹੋਈ ਆ ਸੋ ਜਿੱਥੇ ਪਹਿਲਾਂ ਵੀ ਹੀ ਜਾ ਕੇ ਆਏ ਆ ਤੇ ਉੱਥੇ ਲਗਭਗ 60 ਲੱਖ ਦੇ ਆਸ-ਪਾਸ ਜਿਹੜੀ ਗ੍ਰਾਂਟ ਆ ਉਹ ਇੱਕ ਸਕੂਲ ਨੂੰ ਜਿਹੜੀ ਆ ਉਹ ਜਾਰੀ ਹੋਈ ਆ ਤੇ ਦੂਜੇ ਨੂੰ ਵੀ 30-40 ਲੱਖ ਦੇ ਆਸ-ਪਾਸ ਯਾਨੀ ਕਿ 1 ਕਰੋੜ ਦੀ ਗ੍ਰਾਂਟ ਉੱਥੇ ਵੀ ਜਿਹੜੀ ਜਾਰੀ ਹੋਈ ਆ ਸਰ ਕੀ ਉਹਨਾਂ ਨੂੰ ਜਿਹੜਾ ਸਕੂਲ ਐਮਐਨਸ ਖੋਲੇ ਜਾ ਰਹੇ ਨੇ ਉਹਨਾਂ ਨੂੰ ਇੱਕ ਕੰਨਾਕ ਵਾਦਾ ਕੀਤਾ ਜਾ ਰਿਹਾ ਉਹਦੇ 'ਚ ਵੀ ਆਪਾਂ ਬਹੁਤ ਵਾਦਾ ਕਰ ਰਹੇ ਆ ਜਿਵੇਂ ਹੁਣ 6 ਕਰੋੜ ਰੁਪਈਆ ਆਪਾਂ ਅ ਥੋੜਾ ਜਿਹਾ ਪਹਿਲਾਂ ਹੀ ਜਿਹੜਾ ਖਡੂਰ ਸਾਹਿਬ ਸਕੂਲ ਨੂੰ ਜਿਹੜਾ ਦਿੱਤਾ ਗਿਆ ਉੱਥੇ ਵੀ ਜਿਹੜੀ ਬਿਲਡਿੰਗਸ ਤੇ ਹੋਰ ਵੀ ਜਿਹੜੀ ਚੀਜ਼ਾਂ ਦੀ ਲੋੜ ਆ ਉਹ ਵੀ ਵੱੜ ਰਹੀਆਂ ਆ ਮੈਂ ਉੱਥੇ ਪਹਿਲਾਂ ਟਰੈਕ ਵੀ ਬਣਿਆ ਵਾ ਤੇ ਕੋਸ਼ਿਸ਼ ਕਰ ਰਹੇ ਆ ਕਿ ਹੋਰ ਵਧੀਆ ਕਰ ਸਕੀਏ ਸਕੂਲਾਂ ਨੂੰ ਕੀ ਕੀ ਮੁਹਈਆ ਚੀਜ਼ਾਂ ਕਰਵਾਈਆਂ ਜਾ ਰਹੀਆਂ ਸਭ ਤੋਂ ਪਹਿਲਾਂ ਹੁੰਦਾ ਹੈ ਕਿ ਸਕੂਲ ਦਾ ਜਿਹੜਾ ਵਾਤਾਵਰਨ ਆ ਉਹ ਸਹੀ ਹੋਵੇ ਸਕੂਲ ਦੇ ਵਿੱਚ ਟੀਚਰਸ ਜਿਹੜੇ ਆ ਉਹ ਚੰਗੇ ਹੋਣ ਅੱਜ ਸਾਡੇ ਕੋਲ ਜਿਹੜੇ ਟੀਚਰਸ ਨੇ ਉਹ ਸਭ ਤੋਂ ਵਧੀਆ ਨੇ ਟੈਸਟ ਜਿਹੜੇ ਆ ਉਹ ਪਾਸ ਕਰਕੇ ਫਿਰ ਉਹ ਲੱਗਦੇ ਨੇ ਚੰਗੀ ਉਹਨਾਂ ਦੀ ਜਿਹੜੀ ਪੜ੍ਹਾਈ ਆ ਤੇ ਅੱਗੇ ਬੱਚਿਆਂ ਦਾ ਚੰਗਾ ਭਵਿੱਖ ਜਿਹੜਾ ਉਹ ਉਹਨੂੰ ਅਲਿਖਣਗੇ ਦੂਜੀ ਗੱਲ ਉਸ ਤੋਂ ਬਾਅਦ ਚਾਉਂਦੀ ਆ ਜੀ ਬਿਲਡਿੰਗਸ ਅਸੀਂ ਸਕੂਲਾਂ ਦੇ ਵਿੱਚ ਚਾਹੁੰਦੇ ਆ ਚੰਗੀਆਂ ਬਿਲਡਿੰਗਸ ਹੋਣ ਜਿਹੜਾ ਬੱਚੇ ਨੂੰ ਆਉਂਦਿਆ ਅਸੀਂ ਇੱਕ ਉਹਨਾਂ ਚ ਚੰਗੀ ਭਾਵਨਾ ਜਿਹੜੀ ਆ ਉਹ ਪੈਦਾ ਹੋਵੇ ਉੱਥੇ ਪਾਣੀ ਦਾ ਸਾਫ਼ ਸੁਥਰਾ ਜਿਹੜਾ ਪੀਣ ਦਾ ਪ੍ਰਬੰਧ ਹੋਵੇ ਉਹਦੇ ਲਈ ਵਾਟਰ ਕੁੰਦਰ ਜਿਹੜੇ ਉਹ ਲਾਏ ਜਾ ਰਹੇ ਆ ਸੋ ਇਹ ਆਪਣੇ ਸਕੂਲਾਂ ਚ ਏਸੀ ਲਾਉਣ ਦੀ ਵੀ ਜਿਹੜੀ ਅਸੀਂ ਚਰਚਾ ਵੀ ਕੀਤੀ ਹੈ ਤੇ ਕੁਝ ਸਕੂਲਾਂ ਨੂੰ ਗ੍ਰਾਂਟਸ ਜਿਹੜੀਆਂ ਉਹ ਵੀ ਜਾਰੀ ਕਰਨੀਆਂ ਜਿਹੜੀਆਂ ਸ਼ੁਰੂ ਕਰਤੀਆਂ ਨੇ ਇਸ ਪਿੰਡ ਦੇ ਵਿੱਚ ਵੀ ਨਾਲ ਦੇ ਸਕੂਲ ਦੇ ਵਿੱਚ ਜਿਹੜਾ ਆਪਾਂ ਏਸੀ ਲਾਉਣ ਦੀ ਜਿਹੜੀ ਗੱਲ ਕੀਤੀ ਹੈ ਤੇ ਜਲਦੀ ਉਹਨਾਂ ਨੂੰ ਗ੍ਰਾਂਟ ਜਿਹੜੀ ਉਹ ਸਰਪੰਚ ਸਾਹਿਬ ਮੁਹੱਈਆ ਕਰਵਾਉਣਗੇ ਤੇ ਇਵੇਂ ਹੀ ਅਸੀਂ ਚਾਹੇ ਉਹ ਫਰਨੀਚਰ ਦੀ ਗੱਲ ਹੋਵੇ ਚਾਹੇ ਲੈਬ ਬਣਾਉਣ ਦੀ ਗੱਲ ਹੋਵੇ ਸੋ ਸਕੂਲ ਦੇ ਵਿੱਚ ਇੱਕ ਬੱਚੇ ਨੂੰ ਚੰਗਾ ਮਾਹੌਲ ਚੰਗੀ ਪੜ੍ਹਾਈ ਦੇਣ ਲਈ ਜੋ ਵੀ ਅ ਮਤਲਬ ਸਾਨੂੰ ਲੱਗਦਾ ਉੱਤੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਟੀਚਰਾਂ ਦੇ ਘਾਟ ਉਸ ਨੂੰ ਵੀ ਸਰਵਾਂ ਦੀ ਵਸਣ ਕੀਤੀ ਜਾ ਰਹੀ ਹੈ ਕਿ ਇਸ ਲਈ ਬਿਲਕੁਲ ਜੀ ਜਿਹੜਾ ਉਹਦੇ ਲਈ ਵੀ ਨਵੇਂ ਟੀਚਰਸ ਦੀ ਜਿਹੜੀ ਭਰਤੀ ਕੀਤੀ ਜਾ ਰਹੀ ਹੈ ਜਿਹੜੇ ਪੁਰਾਣੇ ਕੋਈ ਕੱਚੇ ਨੇ ਉਹਨਾਂ ਨੂੰ ਪੱਕਿਆ ਕੀਤਾ ਜਾ ਰਿਹਾ ਹੈ ਤੇ ਜਿਹੜੇ ਪਹਿਲਾਂ ਪੱਕੇ ਹੋ ਚੁੱਕੇ ਨੇ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਕਈਆਂ ਦੀਆਂ ਤਨਖਾਹਾਂ ਦੇ ਵਿੱਚ ਜਿਹੜਾ ਉਹ ਵਾਅਦੇ ਕੀਤੇ ਗਏ ਨੇ ਤੇ ਨਵੇਂ ਵੀ ਟੀਚਰ ਜਿਹੜੇ ਸਰਕਾਰ ਪ੍ਰਤੀ ਕਰ ਰਹੀ ਹੈ ਮੈਂ ਜਗਵਿੰਦਰ ਸਿੰਘ ਸਰਪੰਚ ਪਿੰਡ ਫਤਿਹਾਂ ਤੋਂ ਅੱਜ ਸਾਨੂੰ ਬੜੀ ਖੁਸ਼ੀ ਹੋਈ ਵੀ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਉਹ ਜਿਹੜੇ ਸਾਡੇ ਪਿੰਡ ਆਏ ਆ ਪਹਿਲਾਂ ਹੀ ਵਹੀਂ ਪੁੱਜੇ ਗਏ ਸੀ ਇਹਨਾਂ ਨੇ ਜੋ ਵੀ ਆਪਣੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਵਾ ਜੋ ਵੀ ਇਹਨਾਂ ਪਿੰਡਾਂ ਦੇ ਘਰਾਟਾਂ ਦਿੱਤੀਆਂ ਵਾ ਅੱਗੇ ਵੀ ਜਿਹੜੀਆਂ ਇਹਨਾਂ ਵੱਤਵਾਂ ਦੇਣੀਆਂ ਵਾ ਮੈਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਸੀ ਵੀ ਇੱਕ ਸਕੂਲ ਦੇ ਵਿੱਚ ਅਸੀਂ 460 ਫੁੱਟ ਬੋਰ ਕਰਾਤਾ ਵਾ ਕਿ ਤਿੰਨਾਂ ਸਕੂਲਾਂ 'ਚ ਤੁਹਾਡੇ ਪਰਵੀਸ਼ਨ ਦੇ ਮੁਤਾਬਕ ਹੀ ਇੰਨਾ ਸਕੂਲਾਂ 'ਚ ਵੀ ਇਹੀ ਉਹ ਖੜਾ ਕੇ ਦੇਵਾਂਗੇ। ਬਾਕੀ ਐਮਐਲ ਸਾਬ ਇੱਥੇ ਜਿਹੜੀ ਗਾਉਂੜਿਆ ਉਹਦੇ 'ਚ ਕੁਛ ਮਿੱਟੀ ਪਾ ਕੇ ਉਹਦੇ ਘਾਹ ਵਗੈਰਾ ਲੱਗਦੇ। ਇਦਾਂ ਹੀ ਬਰੇ ਬਸ ਅੱਡੇ ਲੱਗੇ ਪ੍ਰਾਇਮਰੀ ਸਕੂਲ ਆ। ਉਹਦੇ 'ਚ ਵੀ ਇਹੀ ਜਨੂ ਆ ਵੀ ਮਿੱਟੀ ਪਾ ਕੇ ਉੱਥੇ ਵੀ ਬੱਚਿਆਂ ਦੇ ਖੜਨ ਲਈ ਗਰਾਉਂਡ ਬਣ ਗਏ। ਸਰ ਇਹ ਕੀ ਲੱਗ ਰਿਹਾ ਹੈ ਕਿ ਜਗਤ ਕਾਲੀ ਤੇ ਕਾਂਗਰਸ ਸਰਕਾਰ ਹੁੰਦੀ ਸੀ ਕਿ ਉਸ ਸਮੇਂ ਤਾਂ ਹੁਣ ਸਮੇਂ ਦੇ ਵਿੱਚ ਕਿੰਨਾ ਕੋ ਫਰਕ ਔਰ ਕੀ ਕੀ ਵਿਕਣ ਮਿਲ ਰਿਹਾ। ਦੇਖੋ ਮੈਂ ਤੇ ਇਹਦੇ ਵਿੱਚ ਇਹ ਨਹੀਂ ਕਹਿ ਸਕਦਾ ਵੀ ਕਾਲੀ ਜਾਂ ਕਾਂਗਰਸੀ ਹੀ ਮੈਂ ਤੇ ਜੋ ਵਖਿਆ ਵਾ ਪਿਛਲੇ ਤਕਰੀਬਨ 60 ਕੇ ਸਾਲ ਤੋਂ ਮੈਂ ਨਹੀਂ ਕਦੀ ਵਖਿਆ ਵੀ ਆ ਜਿਹੜੀਆਂ ਨਹਿਰਾਂ ਵਾਂ ਇੱਕ ਦੀ ਕਹੇ ਖਾਲੀਆਂ ਹੋਣ ਜਾਂ ਨਹਿਰਾਂ 'ਚ ਪਾਣੀ ਆਇਆ ਹੋਵੇ ਤੇ ਮੇਰੇ ਹੀ ਹੁਸ਼ ਮੁਤਾਬਕ ਇਹ ਜਿਹੜਾ ਇਹ ਪਹਿਲੀ ਵਾਰੀ ਹੋਇਆ ਵੀ ਨਹਿਰਾਂ ਵੀ ਖਾਲਤੀਆਂ ਤੇ ਸਿਆਲ ਦੇ ਵਿੱਚ ਵੀ ਉੱਚ ਪਾਣੀ ਤਰਿਆ ਰਹਿੰਦਾ ਵਾ ਤੇ ਬਾਕੀ ਅਸੀਂ ਸਰਕਾਰ ਤੋਂ ਲੋਕਾਂ ਨੂੰ ਬੜੀ ਆਸ ਆ ਤੇ ਅਸੀਂ ਵੀ ਚਾਹੁੰਦੇ ਆ ਵੀ ਵੱਤ ਤੋਂ ਵੱਤ ਜਿਹੜੀਆਂ ਪਿੰਡਾਂ ਦੀ ਤਰੱਕੀ ਹੋਵੇ ਧੰਨਵਾਦ ਜੀ ਬੈਕ ਜੀ ਖਾਲ